ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਵਿਜ਼ਿਟ ਹੈਗੀ ਆ ਦੋਸਤੋ ਆਪਣੀ, ਵੀਰ ਦਾ ਜਿਹੜਾ ਪਿੰਡ ਆ ਉਹ ਸੁਰ ਸਿੰਘ ਆ, ਤੇ ਸੁਰ ਸਿੰਘ ਜਿਹੜਾ ਪਿੰਡ ਆ ਦੋਸਤੋ ਤਹਿਸੀਲ ਪੱਟੀ ਦਾ ਪਿੰਡ ਆ ਤੇ ਜ਼ਿਲ੍ਹਾ ਇਸ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਆ। ਸੋ ਅੱਜ ਆਪਾਂ ਲਾਡੀ ਵੀਰ ਦੇ ਫਾਰਮ ਤੇ ਪਹੁੰਚੇ ਸੀਗੇ ਦੋਸਤੋ, ਤੇ ਜਿਹੜਾ ਲਾਡੀ ਵੀਰ ਕੋਲੇ ਅੱਜ ਪਸ਼ੂ ਧਨਾਂ ਦਾ ਖਜ਼ਾਨਾ ਆ, ਤੋਕੜਾਂ ਗੱਬਣਾ ਸੱਜਰਾਂ, ਤੁਹਾਨੂੰ ਆਪਾਂ ਅੱਜ ਵਹਿੜਾਂ ਦਿਖਾਉਣੀਆਂ ਆ। ਸਭ ਤੋਂ ਪਹਿਲਾਂ ਆਪਾਂ ਲਾਡੀ ਵੀਰ ਤੋਂ ਐਸ ਵਹਿੜ ਦੀ ਆਪਾਂ ਜਾਣਕਾਰੀ ਲੈਣੀ ਆ। ਵੀਰ, ਜਿਹੜੀ ਅੱਜ ਆਪਾਂ ਵਹਿੜ ਦਿਖਾਉਣ ਲੱਗੇ ਆ, ਕਿੰਨੇ ਦੁੱਧ ਦੀ ਮਾਲਕਣ ਵਹਿੜ ਆ ਇਹ?
ਹਾਂਜੀ, ਇਹ ਭਾਜੀ ਦੁੱਧ ਦਊਗੀ ਚੌਵੀ ਪੱਚੀ ਕਿਲੋ, ਬਾਈ ਕਿਲੋ ਤਿਆਰ ਹੈ ਇਹਦੇ ਕੋਲ ਥੱਲੇ ਦੁੱਧ ਹੋਣਾ ਇਸ ਵਕਤ।
ਅੱਛਾ ਅੱਛਾ, ਬਾਈ ਕਿਲੋ ਦੁੱਧ ਤਿਆਰ ਆ ਇਹਨੂੰ ਅੱਜ ਸੂਈ ਨੂੰ ਵੀਰ ਕਿੰਨੇ ਦਿਨ ਹੋ ਗਏ ਆ?
ਹਾਂਜੀ, ਤਿਆਰ ਬਿਲਕੁਲ ਠੰਡਾ ਕਰਕੇ। ਸੱਤਵਾਂ ਦਿਨ ਜਾਣ ਡਿਆ ਜੇ ਭਾਜੀ ਆ ਸੂਈ ਨੂੰ ਇਹਨੂੰ।
ਠੀਕ ਆ।
ਹਾਂਜੀ,
ਤੇ ਇਹ ਮਾੜੀ ਜੀ ਵਹਿੜ ਆਪਾਂ ਤੋਰ ਕੇ ਜ਼ਰੂਰ ਦਿਖਾ ਦਈਏ ਇੱਕ, ਆ ਤੋਰ ਕੇ ਦਰਸ਼ਕਾਂ ਨੂੰ ਵਿਖਾ ਦਈਏ, ਤੇ ਕਿਉਂਕਿ ਕਿਸੇ ਨੇ ਦੂਰੋਂ ਆਉਣਾ।
ਠੀਕ ਹੈ ਜੀ, ਠੀਕ ਹੈ ਜੀ।
ਵਹਿੜ ਦੋਸਤੋ ਇਹ ਬਿਲਕੁਲ ਕੰਪੈਕਟ ਅਡਰ ਆ, ਦੇਖੋ ਤੁਸੀਂ ਤੁਰਿਆ ਨਹੀਂ ਜਾਂਦਾ ਵਹਿੜ ਤੋਂ। ਦੋ ਵੱਜ ਕੇ ਤੇ ਹਜੇ ਕੋਈ ਪੱਚੀ ਮਿੰਟ ਦਾ ਸਮਾਂ ਹੋਇਆ ਵਾ। ਸਵੇਰੇ ਵੀਰ ਕਹਿੰਦਾ ਸੱਤ ਵਜੇ ਚਵਾਈ ਕੀਤੀ ਇਹਦੀ, ਤੇ ਹਜੇ ਇਹਨੂੰ ਕਰਮ ਵਾਲੀ ਨੂੰ ਟਾਈਮ ਇਹਦੀ ਚਵਾਈ ਦੇ ਵਿੱਚ ਵੀ ਕੋਈ ਚਾਰ ਘੰਟੇ ਪਏ ਆ, ਤੇ ਕਰਮ ਵਾਲੀ ਪੂਰੀ ਬਣਦੀ, ਯਾਨੀ ਕਿ ਇੰਨਾ ਲੇਵਾ ਫਸ ਜਾਂਦਾ ਵੀਰ ਦੱਸਦਾ ਕਿ ਪੂਰੇ ਭਰਮੇ ਲੇਵੇ ਦੀ ਆ ਵੈੜ।
ਤੁਰਿਆ ਨਹੀਂ ਜਾਂਦਾ ਸ਼ਾਮਾਂ ਨੂੰ ਭਾਜੀ ਇਹ ਤੋਂ।
ਅੱਛਾ, ਮੰਨ ਲਓ ਵੀ ਇੰਨਾ ਤਿਆਰ ਹੋ ਜਾਂਦੀ ਵੈੜ ਹੈ।
ਹਾਂਜੀ ਹਾਂਜੀ, ਤੁਰਿਆ ਹੀ ਨਹੀਂ ਜਾਂਦਾ ਸ਼ਾਮਾਂ ਨੂੰ, ਲੱਤਾਂ ਬਿਲਕੁਲ ਚੌੜੀਆਂ ਕਰਕੇ ਤੁਰਦੀ ਹੈ।
ਠੀਕ ਆ।
ਹਾਂਜੀ
ਨਹੀਂ ਵਾਕਿਆ ਤੁਹਾਡੀ ਗੱਲ ਸਹੀ ਆ, ਤੁਰਨਾ ਤਾਂ ਹੁਣ ਵੈੜ ਨੂੰ ਮੁਸ਼ਕਲ ਹੋਇਆ ਪਿਆ, ਕਿਉਂਕਿ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਰੋਕਣਾ ਅਕਸਰ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰਾ ਬਾਰਾਂ ਤੇਰਾਂ ਕਿਲੋ ਦੁੱਧ ਸ਼ਾਮਾਂ ਨੂੰ ਦਿੰਦੀ ਆ ਜੀ।
ਠੀਕ ਆ, ਠੀਕ ਆ,
ਡਿੱਗੀ ਗਿਆਰਾਂ ਕਿਲੋ ਲਈ ਭਰ ਕੇ ਡੇਢ ਕਿਲੋ ਦੁੱਧ ਅਸੀਂ ਵੱਖਰਾ ਰੱਖਦੇ ਆ ਇਹਦਾ, ਮਿਣ ਕੇ ਦੁੱਧ ਚੋਈਦਾ ਸ਼ਾਮਾਂ ਨੂੰ ਵੀ ਸੁਬਾਹ ਵੀ, ਵੀ ਕਿੰਨਾ ਦੁੱਧ ਦਿੰਦੀ ਹੈ ਕਿੰਨਾ।
ਠੀਕ ਆ, ਠੀਕ ਆ, ਠੀਕ ਆ। ਤੇ ਵੀਰ ਇਹਦੀ ਆਪਾਂ ਹੁਣ ਡਿਮਾਂਡ ਕੀ ਕਰਦੇ ਆ?
ਡਿਮਾਂਡ ਭਾਜੀ ਮੈਂ ਤਾਂ ਉਹਦਾ ਸੱਠ ਕਰਦਾ, ਅਠਵੰਜਾ ਹਜ਼ਾਰ ਦੀ ਦੇ ਦਿਆਂਗਾ।
ਅਠਵੰਜਾ ਹਜ਼ਾਰ ਦੀ ਜੈਸ ਨੂੰ।
ਹਾਂਜੀ
ਤੇ ਇਧਰਲੇ ਪਾਸੇ ਜਿਹੜੀ ਵੀਰ ਇੱਕ ਤੋਕੜ ਗੱਭਣ ਵਹਿੜ ਆ ਤੇਰੇ ਕੋਲੇ, ਤੇ ਇਹ ਕਿੰਨੇ ਟਾਈਮ ਦੀ ਗੱਭਣ ਆ?
ਹਾਂਜੀ, ਇਹਨੂੰ ਤੀਜਾ ਮਹੀਨਾ ਜਾਣ ਡਿਆ ਭਾਜੀ, ਤਿੰਨਾਂ ਮਹੀਨਿਆਂ ਦੀ।
ਅੱਛਾ, ਠੀਕ ਆ।
ਹਾਂਜੀ,
ਤੇ ਇਹ ਮੰਨ ਲਓ ਦੁੱਧ ਇਸ ਟਾਈਮ ਕਿੰਨਾ ਥੱਲੇ ਤਿਆਰ ਆ?
ਨੌ ਕਿਲੋ ਭਾਈ ਤਿਆਰ ਜੇ ਦੁੱਧ ਜੀ।
ਕੋਈ ਚਵਾਈ ਦੋ ਤਿੰਨ ਟਾਈਮ ਕਰ ਲਵੇ।
ਬਿਲਕੁਲ ਬਿਲਕੁਲ ਚੈੱਕ ਪਾਸ ਹੈ।
ਆਪਾਂ ਚੈੱਕ ਪਾਸ ਕਰਾਈ ਆ ਭਾਜੀ? ਸੋ ਦੋਸਤੋ ਵੀਰ ਨੇ ਚੈੱਕ ਪਾਸ ਕਰਾਈ ਆ, ਜੇ ਤੁਸੀਂ ਆਪਣੇ ਮਨ ਦੀ ਤਸੱਲੀ ਕਰਨੀ ਚਾਹੋ ਤਾਂ ਕਰ ਸਕਦੇ ਆ। ਮਾੜੀ ਜੀ ਵਹਿੜ ਜ਼ਰੂਰ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਮਾੜੀ ਜੀ ਤਸੱਲੀ ਨਾਲ ਵਿਖਾ ਦਿਓ, ਕੋਈ ਨਹੀਂ ਤੋਰਨ ਦੀ ਲੋੜ ਨਹੀਂ ਭਾਜੀ। ਸੋ ਦੇਖ ਲਓ ਦੋਸਤੋ ਵਹਿੜ ਬਿਲਕੁਲ ਸਿੰਗਾਂ ਤੋਂ ਘੋਨੀ ਆ, ਸਾਫ ਸੁਥਰੇ ਜਿਹੇ ਅੰਗ ਲੱਗੇ ਇਹਨੂੰ, ਤੇ ਨੌ ਕਿਲੋ ਵੀਰ ਕਹਿੰਦਾ ਦੁੱਧ ਤਿਆਰ ਆ, ਤੇ ਚਵਾਈ ਬਿਲਕੁਲ ਓਕੇ ਆ ਵੀਰ।
ਚਵਾਈ ਮੱਝਾਂ ਵਰਗੀ ਆ ਜੀ ਭਾਜੀ ਇਹਦੀ, ਚਾਰੇ ਥਣ ਇੱਕੋ ਹੀ, ਕੋਈ ਭੂਰ ਛੱਟਾ ਨਹੀਂਗਾ, ਨਾ ਉਹਦੇ ਨਾ ਇਹਦੇ ਹੈ।
ਠੀਕ ਆ, ਠੀਕ ਆ। ਤੇ ਇਹਦਾ ਆਪਾਂ ਡਿਮਾਂਡ ਕੀ ਕਰਦੇ ਭਾਜੀ?
ਹਾਂਜੀ, ਇਹ ਭਾਜੀ ਮੁੱਲ ਭਾਵੇਂ ਬੱਤੀ ਹਜ਼ਾਰ ਕਰ ਲਈਏ, ਤੀਹ ਹਜ਼ਾਰ ਦੀ ਦੇ ਦਿਆਂਗੇ ਜੀ।
ਠੀਕ ਆ।
ਹਾਂਜੀ
ਸੋ ਦੋਸਤੋ ਇਹ ਤੀਹ ਹਜ਼ਾਰ ਦੇ ਵਿੱਚ ਵਹਿੜ ਤੁਹਾਡੇ ਘਰ ਪਹੁੰਚ ਜਾਣੀ ਆ, ਤੋਕੜ ਗੱਭਣ, ਤੇ ਬਿਲਕੁਲ ਗਰਮੀਆਂ ਦਾ ਇਹ ਇੱਕ ਤੋਹਫਾ ਹੀ ਆ, ਕਿਉਂਕਿ ਇਹ ਗਰਮੀ ਨਹੀਂ ਮੰਨਦੀਆਂ ਕਰਮ ਵਾਲੀਆਂ। ਸੋ ਇੱਕ ਲਾਸਟ ਤੇ ਆਪਾਂ ਵਹਿੜ ਦਿਖਾਉਣੀ ਆ। ਸੋ ਲਾਡੀ ਵੀਰ, ਜਿਹੜੀ ਆਪਾਂ ਅੱਜ ਹੁਣ ਲਾਸਟ ਤੇ ਵਹਿੜ ਦਿਖਾਉਣ ਲੱਗੇ ਆ, ਇਹ ਆਪਣਾ ਕਿੰਨੇ ਦਿਨਾਂ ਦੀ ਸੂਈ ਆ?
ਹਾਂਜੀ, ਇਹਨੂੰ ਭਾਜੀ ਵੀਹ ਬਾਈ ਦਿਨ ਹੋ ਗਏ ਸੂਈ ਨੂੰ।
ਵੀਹ ਬਾਈ ਦਿਨ ਹੋ ਗਏ ਸੂਈ ਨੂੰ।
ਹਾਂਜੀ,
ਤੇ ਵੀਰ ਇਹਦੇ ਥੱਲੇ ਜਿਹੜਾ ਕੰਡੇ ਤੋਲਮਾ ਦੁੱਧ ਕਿੰਨਾ ਤਿਆਰ ਆ?
ਗਿਆਰਾਂ ਤੋਂ ਬਾਰਾਂ ਕਿਲੋ ਦੁੱਧ ਆ ਭਾਈ ਤਿਆਰ ਹੈ ਥੱਲੇ।
ਅੱਛਾ ਜੀ, ਮੰਨ ਲਓ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ ਕਰਮ ਵਾਲੀ ਥੱਲੇ।
ਹਾਂਜੀ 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 ਹਾਂਜੀ।
ਤੇ ਵੀਰ ਇਹਦਾ ਆਪਾਂ ਮੁੱਲ ਕੀ ਕਰਦੇ ਆ?
ਮੁੱਲ ਭਾਜੀ ਬਤਾਲੀ ਹਜ਼ਾਰ ਮੰਗਦੇ, ਚਾਲੀ ਹਜ਼ਾਰ ਦੀ ਦੇ ਦਿਆਂਗੇ ਜੀ ਇਹ।
ਠੀਕ, ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਕੋਈ ਵੀਹ ਕੋ ਬਾਈ ਦਿਨ ਇੱਥੇ ਇੱਥੇ ਕੀ ਹੋਏ ਆ।
ਠੀਕ ਆ ਵੀਰ, ਇਹਦਾ ਮਾੜਾ ਜਿਹਾ ਅਡਰ ਇੱਕ ਵਾਰੀ ਕੁਆਲਿਟੀ ਚੈੱਕ ਕਰਾ ਦੇ।
ਹਾਂਜੀ,
ਹੈ ਠੰਡੀ ਸੀਲ ਆ ਵੀਰ?
ਬਿਲਕੁਲ ਬਿਲਕੁਲ, ਕੋਈ ਗੱਲ ਹੀ ਨਹੀਂ ਗੀ।
ਠੀਕ ਆ। ਲਓ ਦੋਸਤੋ, ਇਹਦੀ ਅਡਰ ਦੀ ਕੁਆਲਿਟੀ ਇੱਕ ਵਾਰ ਚੈੱਕ ਕਰ ਲਓ ਤੇ ਵੀਰ ਇਹਦਾ ਬੱਚਾ ਵੀ ਜ਼ਰੂਰ ਦਿਖਾ ਦੀ ਹੈ। ਸੋ ਇਸ ਦੇ ਬੱਚੇ ਤੇ ਵੀ ਦੋਸਤੋ ਤੁਸੀਂ ਨਜ਼ਰ ਮਾਰ ਲਓ ਇੱਕ ਵਾਰ ਤੇ ਵੀਹ ਬਾਈ। ਠੀਕ ਆ। ਤੇ ਵੀਰ ਹੁਣ ਆਪਣਾ ਮੋਬਾਈਲ ਨੰਬਰ ਬੋਲ ਦਈਏ ਜ਼ਰੂਰ, ਜਿੱਥੇ ਤੁਹਾਡੇ ਨਾਲ ਕੰਟੈਕਟ ਕਰ ਲੈਣ ਦਰਸ਼ਕ ਵੀਰ।
ਮੋਬਾਈਲ ਠੀਕ ਹੈ ਭਾਜੀ, ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਪਚਾਨਵੇਂ ਤਿੰਨ ਸੌ ਸੱਤ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਸ ਕੰਟੈਕਟ ਦੇ ਵੀਰ ਨਾਲ ਸੰਪਰਕ ਕਰ ਲਿਓ। ਵੀਰ ਕੋਲੇ ਬਹੁਤ ਹੀ ਸਸਤੇ ਰੇਟ ਦੀਆਂ ਗਾਈਆਂ, ਕਿਉਂਕਿ ਇਹ ਵੀ ਵਹਿੜ ਗਰਮੀ ਮੰਨਣ ਵਾਲੀ ਨਹੀਂ ਦੋਸਤੋ, ਗਰਮੀਆਂ ਦਾ ਖਜ਼ਾਨਾ ਤੋਹਫਾ। ਸਾਰੀਆਂ ਹੀ ਵਹਿੜਾਂ ਇਹ ਜਿਹੜੀਆਂ ਮੰਨ ਲਓ ਹਨਾ, ਇਹ ਕ੍ਰੋਸ ਅੰਗ ਚ ਆ। ਇਹ ਕਦੇ ਵੀ ਤੁਸੀਂ ਨੋਟ ਕਰ ਲਓ, ਕ੍ਰੋਸ ਅੰਗ ਵਾਲੀ ਵਹਿੜ ਨਾ ਛੇਤੀ ਬਿਮਾਰ ਹੋਵੇ ਤੇ ਨਾ ਹੀ ਗਰਮੀ ਮੰਨੇ, ਕਿਉਂਕਿ ਪੰਜਾਬ ਦੇ ਵਿੱਚ ਸਾਲ ਦੇ ਵਿੱਚ ਅੱਠ ਮਹੀਨੇ ਗਰਮੀ ਪੈਂਦੀ ਆ, ਚਾਰ ਮਹੀਨੇ ਠੰਡ ਹੁੰਦੀ ਆ। ਸੋ ਇਹ ਗਰਮੀਆਂ ਦੇ ਤੋਹਫੇ ਲੈ ਕੇ ਆਇਆ ਵੀਰ ਤੇ ਖਰੀਦ ਲਿਓ ਫਟਾਫਟ। ਸੋ ਧੰਨਵਾਦ ਦੋਸਤੋ, ਜੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਆਪਣਾ ਨੰਬਰ ਵੀ ਸਕਰੀਨ ਤੇ ਚੱਲੂ। ਧੰਨਵਾਦ।